ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਅੱਜ ਦੀ ਵੀਡੀਓ ਖਾਸ ਹੈ, ਖਾਸ ਇਸ ਤਰ੍ਹਾਂ ਕੋਈ ਥੋੜ੍ਹਾ ਜਿਹਾ ਅਲੱਗ ਵਿਸ਼ੇ 'ਤੇ ਹੈ। ਮੈਂ ਕਹਿੰਦਾ ਇੱਕ ਕੋਟ ਪੜ੍ਹਿਆ ਸੀ, ਕੰਮ ਹੀ ਪੂਜਾ ਹੈ, ਕੁਦਰਤ ਹੀ ਰੱਬ ਹੈ, ਵਿਗਿਆਨ ਹੀ ਸੱਚ ਹੈ ਅਤੇ ਇਨਸਾਨੀਅਤ ਹੀ ਧਰਮ ਹੈ। ਕੋਟ ਅਸੀਂ ਕਹਿ ਦਿੰਦੇ ਹਾਂ, ਇੰਗਲਿਸ਼ 'ਚ ਕੋਟ ਕਹਿ ਦਿੰਦੇ ਹਾਂ, ਪੰਜਾਬੀ 'ਚ ਕਹਿ ਦਿੰਦੇ ਹਾਂ ਲਿਖਤ ਜਾਂ ਹਵਾਲਾ। ਅਤੇ ਆਪਾਂ ਇਸ ਵੀਡੀਓ ਨੂੰ ਚਾਰ ਹਿੱਸਿਆਂ 'ਚ ਵੰਡਣਾ ਹੈ, ਕਿਉਂਕਿ ਸਾਡਾ ਜਿਹੜਾ ਕੋਟ ਹੈ ਵੀ ਚਾਰ ਹਿੱਸਿਆਂ 'ਚ ਹੈ ਅਤੇ ਅਲੱਗ-ਅਲੱਗ ਹਿੱਸੇ ਬਾਰੇ ਅਲੱਗ-ਅਲੱਗ ਵੀਡੀਓ ਬਣਾਵਾਂਗੇ ਤਾਂ ਕਿ ਵੀਡੀਓ ਬਹੁਤੀ ਲੰਬੀ ਨਾ ਹੋਵੇ, ਕਿਉਂਕਿ ਜ਼ਿਆਦਾ ਲੰਬੀ ਬੋਰਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ। ਪਹਿਲਾਂ ਗੱਲ ਕਰਦੇ ਹਾਂ, ਕੰਮ ਹੀ ਪੂਜਾ ਹੈ। ਹੁਣ ਇਹਦਾ ਮਤਲਬ ਕੀ ਹੈ ਅਸਲ 'ਚ? ਜਦੋਂ ਅਸੀਂ ਕੋਈ ਕੰਮ ਨਾ ਪੂਰੀ ਇਮਾਨਦਾਰੀ, ਪੂਰੇ ਸਮਰਪਣ ਨਾਲ, ਪੂਰੀ ਲਗਨ ਨਾਲ, ਪੂਰੀ ਰੂਹ ਨਾਲ, ਚੰਗੀ ਨੀਤ ਨਾਲ ਕਰਦੇ ਹਾਂ, ਤਾਂ ਉਹ ਆਪਣੇ ਆਪ 'ਚ ਪੂਜਾ ਹੀ ਹੁੰਦਾ ਹੈ, ਕਿਉਂਕਿ ਸਮਰਪਣ ਦੀ ਰੂਹ ਹੀ ਪੂਜਾ ਹੈ। ਜਦੋਂ ਅਸੀਂ ਗੁਰਦੁਆਰਾ ਸਾਹਿਬ ਜਾਂ ਮਸਜਿਦ ਜਾਂ ਮੰਦਰ ਜਾਂ ਕਿਸੇ ਹੋਰ ਧਾਰਮਿਕ ਜਗ੍ਹਾ 'ਚ ਉੱਥੇ ਅਸੀਂ ਆਪਣਾ ਮਨ ਪੂਰੇ ਧਿਆਨ, ਲਗਨ ਅਤੇ ਸ਼ਰਧਾ ਨਾਲ ਸਮਰਪਿਤ ਕਰਦੇ ਹਾਂ। ਸੇਮ ਕੰਮ ਵੀ ਉਸੇ ਤਰ੍ਹਾਂ ਹੈ, ਬਸ ਫਰਕ ਸਿਰਫ ਜਗ੍ਹਾ ਦਾ ਹੈ, ਭਾਵਨਾ ਇੱਕੋ ਜਿਹੀ ਹੈ। ਮਤਲਬ ਤੁਸੀਂ ਕੋਈ ਵੀ ਕੰਮ ਕਰਦੇ ਹੋ, ਉਹਦੇ ਨਾਲ ਆਪਣਾ ਪਰਿਵਾਰ ਪਾਲਦੇ ਹੋ ਜਾਂ ਹੋਰ ਵਧੀਆ ਕੰਮ ਸੇਵਾ ਭਾਵਨਾ ਦਾ ਕਰ ਰਹੇ ਹੋ, ਉਹ ਮੇਰੇ ਹਿਸਾਬ ਨਾਲ ਪੂਜਾ ਹੀ ਹੈ। ਉਹਦੇ ਲਈ ਕੋਈ ਅਲੱਗ 'ਤੇ ਤੁਹਾਨੂੰ ਪੂਜਾ ਪਾਠ ਕਰਨ ਦੀ ਜ਼ਰੂਰਤ ਨਹੀਂ ਹੈਗੀ ਜੇ ਤੁਹਾਡੇ ਕੋਲ ਸਮਾਂ ਹੈ ਨਹੀਂ। ਕੰਮ ਕੋਈ ਛੋਟਾ ਬੜਾ ਨਹੀਂ ਹੁੰਦਾ, ਚਾਹੇ ਤੁਸੀਂ ਝਾੜੂ ਮਾਰ ਰਹੇ ਹੋ, ਖਾਣਾ ਬਣਾ ਰਹੇ ਹੋ, ਬੱਚਿਆਂ ਨੂੰ ਪੜ੍ਹਾ ਰਹੇ ਹੋ ਜਾਂ ਕਿਸੇ ਦਫ਼ਤਰ 'ਚ ਫਾਈਲਾਂ ਚੈੱਕ ਕਰ ਰਹੇ ਹੋ, ਉਹ ਆਪਣੇ ਆਪ 'ਚ ਪਵਿੱਤਰ ਹੈ। ਗੁਰੂ ਨਾਨਕ ਦੇਵ ਜੀ ਨੇ ਖੇਤੀ ਕੀਤੀ ਸੀ, ਉਹਨੇ ਭਾਈ ਲਾਲੋ ਜਿਹੜਾ ਕਿਰਤੀ ਸੀਗਾ ਉਹਦੇ ਘਰ ਜਾ ਕੇ ਖਾਣਾ ਖਾਧਾ ਸੀਗਾ, ਜਦ ਕਿ ਮਾਈ ਭਾਗੋ ਦੇ ਨਹੀਂ ਖਾਧਾ ਸੀ। ਉਹਨਾਂ ਨੂੰ ਪਤਾ ਸੀ ਵੀ ਕਿਹੜਾ ਬੰਦਾ ਕਿਰਤ ਕਰ ਰਿਹਾ ਹੈ, ਕਿਹੜਾ ਲੋਕਾਂ ਦਾ ਹੱਕ ਮਾਰ ਰਿਹਾ ਹੈ। ਜਦੋਂ ਤੁਸੀਂ ਚੰਗੇ ਕੰਮ ਕਰਦੇ ਹੋ, ਸਮਾਜ ਦੀ ਸੇਵਾ ਕਰਦੇ ਹੋ, ਡਾਕਟਰ ਆਪਣੇ ਮਰੀਜ਼ਾਂ ਨੂੰ ਠੀਕ ਕਰਦਾ ਹੈ, ਇੱਕ ਟੀਚਰ, ਇੱਕ ਅਧਿਆਪਕ ਬੱਚਿਆਂ ਨੂੰ ਪੜ੍ਹਾਉਂਦਾ ਹੈ, ਇੱਕ ਮਜ਼ਦੂਰ ਘਰ ਬਣਾਉਂਦਾ ਹੈ, ਇਹ ਇੱਕ ਤਰ੍ਹਾਂ ਸਮਾਜ ਦੀ ਸੇਵਾ ਹੀ ਹੈ। ਚਾਹੇ ਤੁਸੀਂ ਦੇਖੋ, ਬੱਚੇ ਤਾਂ ਹਰੇਕ ਨੇ ਪਾਲਣੇ ਆ, ਪੈਸੇ ਤੋਂ ਬਗੈਰ ਕੰਮ ਨਹੀਂ ਕੋਈ ਵੀ ਹੁੰਦਾ, ਅਤੇ ਸਮਾਜ ਦੀ ਸੇਵਾ ਹੀ ਪੂਜਾ ਹੈ ਜੇ ਤੁਸੀਂ ਚੰਗੀ ਨੀਤ ਨਾਲ ਕਰ ਰਹੇ ਹੋ। ਜਦੋਂ ਕੋਈ ਕੰਮ ਇਮਾਨਦਾਰੀ, ਲਗਨ ਅਤੇ ਸੱਚੇ ਸਮਰਪਣ ਨਾਲ ਕੀਤਾ ਜਾਵੇ ਤਾਂ ਉਹ ਤਪੱਸਿਆ ਬਣ ਜਾਂਦਾ ਹੈ ਇੱਕ ਤਰ੍ਹਾਂ ਦੀ। ਸੋ ਤੁਹਾਡਾ ਜੋ ਵੀ ਕੰਮ ਹੈ ਨਾ, ਉਹਨੂੰ ਪਿਆਰ ਨਾਲ ਕਰੋ, ਖਿਝ ਕੇ ਨਹੀਂ, ਪਿਆਰ ਨਾਲ ਕਰੋ। ਸੋ ਕਈ ਵਾਰੀ ਇੱਦਾਂ ਹੁੰਦਾ ਹੈ ਵੀ ਬੰਦਾ ਕੰਮਾਂ ਕਾਰਾਂ 'ਚ ਇੰਨਾ ਬਿਜ਼ੀ ਹੁੰਦਾ, ਇੰਨੀ ਜ਼ਿੰਮੇਵਾਰੀਆਂ ਹੁੰਦੀਆਂ ਹੈ, ਉਹਦੇ ਕੋਲ ਰੱਬ ਦਾ ਨਾਂ ਲੈਣ ਦਾ ਵੀ ਟਾਈਮ ਨਹੀਂ ਹੁੰਦਾ। ਮੇਰੇ ਹਿਸਾਬ ਨਾਲ ਉਹਨੂੰ ਲੈਣ ਦੀ ਲੋੜ ਵੀ ਨਹੀਂ ਹੈਗੀ। ਜਿਹੜਾ ਚੰਗੀ ਨੀਤ ਨਾਲ ਕੰਮ ਕਰ ਰਿਹਾ ਕੋਈ ਵੀ, ਉਹਨੂੰ ਰੱਬ ਦਾ ਨਾਂ ਲੈਣ ਦੀ ਜ਼ਰੂਰਤ ਹੀ ਨਹੀਂ ਹੈ। ਹਾਂ, ਨਾਲ ਨਾਲ ਲੈ ਵੀ ਸਕਦੇ ਹੋ ਤੁਸੀਂ ਕੰਮ ਕਰਦੇ ਸਮੇਂ ਜੇ ਟਾਈਮ ਹੈ। ਉਹਦੀ ਚੰਗੀ ਨੀਤ ਨਾਲ ਜੋ ਕਰ ਰਿਹਾ ਹੈ ਨਾ, ਉਹੀ ਰੱਬ ਦਾ ਨਾਮ ਹੈ। ਸੋ ਇਸੇ ਕਰਕੇ ਕਿਹਾ ਕਿ ਕੰਮ ਹੀ ਪੂਜਾ ਹੈ। ਸੋ ਮੈਂ ਸੋਚਦਾ ਤੁਹਾਨੂੰ ਇਹ ਵੀਡੀਓ ਅੱਛੀ ਲੱਗੀ ਹੋਏਗੀ। ਅਗਲੀ ਵੀਡੀਓ ਦਾ ਇੰਤਜ਼ਾਰ ਕਰਿਓ, ਮੈਂ ਕੋਟ ਦਾ ਅਗਲਾ ਹਿੱਸਾ ਉਹਦੇ 'ਚ ਦੱਸਾਂਗਾ। ਖੁਸ਼ ਰਹੋ, ਸਲਾਮਤ ਰਹੋ, ਰੱਬ ਰਾਖਾ।